ਭਲਵਾਨ ਪ੍ਰਿਤਪਾਲ ਹੋ ਗਿਆ ਵੀਰ ਫਗਵਾੜੇ ਤੋਂ, ਜੱਸਾ ਪੱਟੀ, ਮਤਲਬ ਵਰਲਡ ਲੈਵਲ ਤੇ ਹੁਣ ਆਸਟ੍ਰੇਲੀਆ ਕਿੱਡੇ ਕਿੱਡੇ ਵੱਡੇ ਜਿਹੜੇ ਉੱਥੋਂ ਦੇ ਗੋਰੇ ਕਾਲੇ ਵੱਡੇ ਰੈਸਲਰ ਸੀਗੇ, ਉਹਨਾਂ ਨੂੰ ਹਰਾਇਆ।
ਹੂੰ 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 ਪਹਿਲਵਾਨੀ ਘੱਟ।
ਇਹ ਨੀ ਗਾ ਵੀ ਕਬੱਡੀ ਹਰਿਆਣੇ 'ਚ ਹੈ ਨਹੀਂ, ਉੱਥੋਂ ਦਾ ਸ਼ੀਲੂ ਹੋ ਗਿਆ, ਭੂਰੀਆ ਸਿਸਰ ਹੋ ਗਿਆ, ਮਤਲਬ ਤੇ ਵਿਨੇ ਖੱਤਰੀ ਹੋ ਗਿਆ।
ਹੂੰ ਹੂੰ ਹੂੰ
ਮੈਂ ਤਾਂ ਖੈਰ ਚਲੋ ਕਬੱਡੀ ਫੋਲੋ ਕਰਦਾ, ਮੇਰਾ ਭਰਾ ਖੇਡਦਾ ਖੁਸ਼ੀ।
ਹੂੰ ਹੂੰ ਮੈਂ ਤਾਂ ਇੱਕ ਵਿਆਹ ਤੇ ਗਿਆ, ਉੱਥੇ ਤਾਂ ਪੂਰੇ ਲੰਮੇ ਪੈ ਪੈ ਕੇ ਡਾਂਸ ਕਰਦੇ ਨੇ।
ਜੀ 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 ਮੈਂ ਫਿਰ ਕਿਉਂਕਿ
ਅੱਛਾ।
ਹੂੰ ਹੂੰ ਹੂੰ
ਡੰਗਰਾਂ ਵੱਛਿਆਂ ਦੀ ਕਰਨੀ ਹੈ, ਮੱਝਾਂ ਦੀ ਕਰਨੀ ਹੈ, ਉਹ ਮਾਈਟ ਵੀ ਸੋਨਮ ਨਾ ਕਰੇ ਜ਼ਿਆਦਾ ਕਿਉਂਕਿ ਰਹਿੰਦੀ ਬੰਬੇ ਆ।
ਹੂੰ
ਪੰਜਾਬ ਦੇ ਵਿੱਚ ਪਹਿਲਾਂ ਰਿਵਾਜ ਸੀ ਡੰਗਰ ਜ਼ਿਆਦਾ ਰੱਖਣ ਦਾ, ਦਸ ਦਸ ਵੀਹ ਵੀਹ ਡੰਗਰ ਹੁੰਦੇ ਸੀ, ਜਿਹੜਾ ਹੁਣ ਹਰਿਆਣੇ 'ਚ ਸਟਿਲ ਚੱਲਦਾ ਪਿਆ।
ਜੀ। ਹੂੰ ਹੂੰ
ਪੁਰਾਣੇ ਬਜ਼ੁਰਗ ਕੋਈ ਸੇਮ ਹੀ ਆ, ਬਲੱਡ ਲਾਈਨ ਸੇਮ ਆ, ਹਨਾ, ਆਪਾਂ ਵੰਡ ਵੇਲੇ ਦੇ ਇਕੱਠੇ ਹੀ ਆ ਆਲਮੋਸਟ। ਉਸ ਤੋਂ ਬਾਅਦ ਮਤਲਬ ਵੱਖਰੇ ਹੋਏ ਆ, ਵੰਡ ਵੇਲੇ ਤੱਕ ਇਕੱਠੇ ਹੀ ਸੀ ਸਾਰੇ, ਪੰਜਾਬ ਹੀ ਸੀ ਸਾਰਾ।
ਹੂੰ ਹੂੰ ਹੂੰ
ਹੁਣ ਡੰਗਰ ਵੱਛਾ ਜ਼ਿਆਦਾ ਵਿਕ ਗਿਆ, ਆਪਣੇ ਪੰਜਾਬ 'ਚ ਹੈ ਨਹੀਂਗਾ। ਹੁਣ ਇੱਥੋਂ ਵੇਚਤੀਆਂ ਲੋਕਾਂ ਨੇ ਮਹੀਆਂ, ਬੱਚੇ ਚਲੇ ਗਏ ਬਾਹਰ, ਬਜ਼ੁਰਗ ਰਹਿ ਗਏ, ਬੇਬੇ ਰਹਿ ਗਏ, ਬਾਪੂ, ਤੇ ਉਹ ਰਹਿ ਗਏ ਇੱਕ ਇੱਕ ਦੋ ਦੋ ਜਣੇ, ਉਹ ਫਿਰ ਹੁਣ ਮੁੱਲ ਲੈ ਲੈਂਦੇ ਦੁੱਧ, ਤੇ ਉਹ ਤਾਂ ਕਰਕੇ ਫਿਰ ਹੁਣ ਜਦੋਂ ਦੁੱਧ ਹੈ ਨਹੀਂ ਤੇ ਘਿਓ ਕਿੱਥੋਂ ਆਉਣਾ?
ਮਈਆਂ ਦੀ ਗੱਲ ਵੇਖੋ, ਸ਼ਬਦ ਕਿੰਨੇ ਤੁਸੀਂ ਮੱਝਾਂ ਨੂੰ ਮਈਆਂ ਜਿਹੜੇ ਅਹ, ਜਿਹੜੇ ਸ਼ਬਦ ਸੀ। ਤੇ ਇੱਕ ਗੱਲ, ਪਹਿਲਾਂ ਜਦੋਂ ਵਿਆਹ ਹੁੰਦੇ ਸੀ ਨਾ, ਪਹਿਲਾਂ ਮੱਝਾਂ ਵੀ ਗਿਣਦੇ ਸੀ ਵੀ ਉਹ ਟੱਬਰ ਕੋਲ ਤਾਂ ਇੰਨੀਆਂ ਮੱਝਾਂ ਹੈਗੀਆਂ ਨੇ, ਉਹ ਵੀ ਗਿਣਿਆ ਜਾਂਦਾ ਹੁੰਦਾ ਸੀ।
ਆਹੋ ਆਹੋ, ਦਾਜਾਂ 'ਚ ਵੀ ਜਾਂਦੀਆਂ, ਇਹ ਵੀ ਬੜਾ ਮਸਲਾ ਹੁੰਦਾ ਜੀ।
ਤੇ ਅਸੀਂ ਪੰਜਾਬ ਦੀ ਗੱਲ ਕਰੀਏ, ਕਬੱਡੀ ਪੰਜਾਬ ਦੀ ਚਲੋ ਬਹੁਤ ਜ਼ਿਆਦਾ ਪ੍ਰਚਲਿਤ ਹੋਈ ਹੈ, ਤੇ ਜਿਹੜੀ ਭਲਵਾਨੀ ਹੈਗੀ ਹੈ, ਜਿਹੜਾ ਤੁਸੀਂ ਮੁਗਦਰ ਵੀ ਰੱਖੇ ਨੇ ਅੱਜ, ਇਹ ਸ਼ਾਇਦ ਹਰਿਆਣੇ 'ਚ ਚਲੀ ਗਈ। ਅਸੀਂ ਜਿੰਨੀ ਜਗ੍ਹਾ ਦੇਖੇ ਨੇ ਉੱਥੇ ਭਲਵਾਨੀ ਜ਼ਿਆਦਾ ਹੈਗੀ, ਕਬੱਡੀ ਬਹੁਤ ਘੱਟ ਹੈਗੀ ਕਬੱਡੀ ਪੰਜਾਬ 'ਚ ਸ਼ਾਇਦ।
ਨਹੀਂ, ਕਬੱਡੀ ਵੀ ਬਹੁਤ ਹੈ ਭਾਜੀ, ਹੁਣ ਤਾਂ ਮਿਕਸਡ ਕਲਚਰ ਹੈ। ਪੰਜਾਬ ਦੇ ਦੋ ਭਲਵਾਨ ਪ੍ਰਿਤਪਾਲ ਹੋ ਗਿਆ ਵੀਰ ਫਗਵਾੜੇ ਤੋਂ, ਜੱਸਾ ਪੱਟੀ, ਮਤਲਬ ਵਰਲਡ ਲੈਵਲ ਤੇ ਹੁਣ ਆਸਟ੍ਰੇਲੀਆ ਕਿੱਡੇ ਕਿੱਡੇ ਵੱਡੇ ਜਿਹੜੇ ਉੱਥੋਂ ਦੇ ਗੋਰੇ ਕਾਲੇ ਵੱਡੇ ਰੈਸਲਰ ਸੀਗੇ, ਉਹਨਾਂ ਨੂੰ ਹਰਾਇਆ।
ਹੂੰ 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 ਪਹਿਲਵਾਨੀ ਘੱਟ ਹੈ ਪੰਜਾਬ ਦੀ ਗੱਲ।
ਪਹਿਲਵਾਨੀ ਹੈ ਜ਼ਰੂਰ ਘੱਟ ਹੈ, ਪਰ ਇਦਾਂ ਨਹੀਂਗਾ ਵੀ ਪੰਜਾਬ 'ਚ ਹੈ ਨਹੀਂ, ਜਾਂ ਇਹ ਨਹੀਂਗਾ ਵੀ ਕਬੱਡੀ ਹਰਿਆਣੇ 'ਚ ਹੈ ਨਹੀਂ।
ਹੂੰ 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 ਹੂੰ
ਉੱਥੋਂ ਦਾ ਸ਼ੀਲੂ ਹੋ ਗਿਆ, ਭੂਰੀਆ ਸਿਸਰ ਹੋ ਗਿਆ, ਮਤਲਬ ਤੇ ਵਿਨੇ ਖੱਤਰੀ ਹੋ ਗਿਆ। ਮੈਂ ਤਾਂ ਖੈਰ ਚਲੋ ਕਬੱਡੀ ਫੋਲੋ ਕਰਦਾ, ਮੇਰਾ ਭਰਾ ਖੇਡਦਾ ਖੁਸ਼ੀ, ਤੇ ਹੋਰ ਵੀ ਮਤਲਬ ਬਹੁਤ ਵੱਡੇ ਤਗੜੇ ਪਲੇਅਰ ਨੇ ਜਿਹੜੇ ਉੱਥੋਂ ਦੇ, ਜਿਹੜੇ ਮਤਲਬ ਪੰਜਾਬ ਦੀਆਂ ਟੀਮਾਂ 'ਚ ਖੇਡਦੇ ਨੇ।
ਹੂੰ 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 ਹੂੰ
Sheelu one of the best ਜਿਹੜੇ ਅੱਜ ਕੱਲ੍ਹ ਦੇ ਦੌਰ ਦੇ ਜਾਫੀ ਨੇ, ਉਹਨਾਂ 'ਚ ਸਭ ਤੋਂ ਤਗੜਾ ਮੁੰਡਾ ਹਰਿਆਣੇ ਦਾ ਹੀ ਆ।
ਹੂੰ ਹੂੰ ਹੂੰ
ਤੇ ਹੋਰ ਵੀ ਆ, ਭੂਰੀਆ ਹੋ ਗਿਆ, ਉਹ ਜਿਹਦੇ ਜਿਹੜੇ ਆਪਣਾ ਰੇਡਰ ਨੇ, ਦਿਉਰਾ ਹੋ ਗਿਆ, ਰਵੀ ਦਿਉਰਾ, ਮਤਲਬ ਸੱਤ ਅੱਠ ਦਸ ਜਣੇ ਜਿਹੜੇ ਟੌਪ ਦੇ ਹਰਿਆਣੇ ਦੇ ਖਿਡਾਰੀ ਨੇ, ਜਿਹੜੇ ਐਤਕੀ ਮਹਿੰਗੇ ਗਏ ਨੇ ਕੈਨੇਡਾ।
ਹੂੰ
ਤੇ ਟੌਪ ਦੇ ਪੰਜਾਬ ਦੇ ਜਿਹੜੇ ਕੁਸ਼ਤੀ ਦੇ ਪਲੇਅਰ ਨੇ ਉਹ ਵੀ ਹੈਗੇ ਨੇ। ਮਤਲਬ ਹਾਂ ਵੀ ਉਹ ਇਹ ਕਹਿ ਲਓ ਵੀ ਇੱਕ ਸਰਟਨ ਏਰੀਆ ਖੇਡਦਾ। ਹੁਣ ਜਿੱਥੇ ਆਪਾਂ ਸ਼ੂਟ ਕੀਤਾ ਡੂਮਸ਼ੇੜੀ, ਨਿੱਕਾ ਜੈਲਦਾਰ ਦਾ ਡੂਮਸ਼ੇੜੀ ਪਿੰਡ ਅਸੀਂ ਸ਼ੂਟ ਕੀਤਾ ਇੱਥੇ ਮੋਰਿੰਡੇ ਦੇ ਕੋਲ ਡੂਮਸ਼ੇੜੀ, ਪਰਮਿੰਦਰ ਡੂਮਸ਼ੇੜੀ ਕਿੱਡਾ ਭਲਵਾਨ ਆ, ਇੱਕ ਸਰਟਨ ਸਮਾਂ ਸੀ।
ਹੂੰ ਜੀ ਜੀ। ਹੂੰ ਹੂੰ
ਮਤਲਬ ਹਾਂ ਇਹ ਕਹਿ ਸਕਦੇ ਪੂਰੇ ਪੈਨ ਇੰਡੀਆ ਦੇ ਵਿੱਚੋਂ ਇਹ ਦੋ ਕੀ ਸਟੇਟਾਂ ਨੇ ਜਿਹੜੀਆਂ ਓਲੰਪਿਕ ਮੈਡਲ ਜ਼ਿਆਦਾ ਲੈ ਕੇ ਆਉਂਦੀਆਂ, ਜਿਨ੍ਹਾਂ ਦੀ ਬਹੁਤਾਤ ਦੇ ਵਿੱਚ ਜ਼ਿਆਦਾ ਹੁੰਦੀ ਹੈ।
ਸੋਨਮ ਜੀ, ਵਿਆਹਾਂ ਪੰਜਾਬ ਦੇ ਵਿਆਹਾਂ 'ਚ ਸੁਹਾਗ ਗਾਏ ਜਾਂਦੇ ਨੇ, ਬੋਲੀਆਂ ਗਾਈ ਜਾਂਦੇ, ਤੇ ਉੱਧਰ ਦਾ ਜਿਹੜਾ ਕਲਚਰ ਹੋਇਆ ਜਦੋਂ ਵਿਆਹ ਸ਼ਾਦੀ ਹੋਏ ਚਲੋ, ਤੇ ਕੀ ਲੈ ਉੱਧਰ ਦਾ ਕਲਚਰ ਦੇ ਵਿੱਚ ਕੀ ਚੀਜ਼ਾਂ ਜਿਹੜੀ ਸਿੱਖਣ ਨੂੰ ਮਿਲੀਆਂ ਨਵੀਆਂ ਚੀਜ਼ਾਂ, ਤੇ ਉਹ ਭਾਸ਼ਾ ਦੇ ਨਾਲ ਉਹ ਜਿਹੜੇ ਗਾਣੇ ਜਾਂ ਉਹ ਫਰਕ ਹੈਗਾ ਚੀਜ਼ਾਂ 'ਚ?
ਅਮ ਇਸ ਫਿਲਮ 'ਚ ਐਕਚੁਅਲੀ ਉਹ ਤੁਸੀਂ ਵਿਆਹ ਦੀ ਕਾਫੀ ਗੱਲ ਕੀਤੀ ਆ ਨਾ, ਤਾਂ ਅਸੀਂ ਵਿਆਹ ਨਹੀਂ ਉੱਥੇ ਕੋਈ ਦੇਖਿਆ, ਤਾਂ ਮੈਂ
ਹੂੰ ਹੂੰ ਅੱਛਾ।
ਹੂੰ ਵਿਆਹ ਨਹੀਂ ਵੇਖਿਆ,
ਉਦੋਂ ਦੀ ਬੈਠੀ ਇਹੀ ਸੋਚੀ ਜਾਂਦੀ ਆ ਕਿ ਮੇਬੀ ਕਿੰਨਾ ਵਧੀਆ ਹੁੰਦਾ ਜੇ ਐਕਚੁਅਲੀ ਇੱਕ ਵਿਆਹ ਵੀ ਉੱਥੇ ਦੇਖ ਲੈਂਦੇ, ਤਾਂ ਕਾਫੀ ਕੁਝ ਹੋਰ ਕਲਚਰ ਬਾਰੇ ਵੀ ਪਤਾ ਲੱਗ ਜਾਣਾ ਸੀ।
ਹੂੰ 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 ਹੂੰ
ਪਰ
ਆਲਮੋਸਟ ਸੇਮ ਜੇ ਜੋ ਆਪਾਂ ਪਰਫਾਰਮ ਕੀਤਾ ਨਾ, ਆਲਮੋਸਟ ਆਲਮੋਸਟ ਨੇੜੇ ਤੇੜੇ ਹੀ ਸੀਗਾ, ਕਿਉਂਕਿ ਆਪਾਂ ਉੱਥੋਂ ਦੀ ਲੋਕਲਸ ਬੁਲਾਏ ਸੀਗੇ ਸਾਰੇ
ਹੂੰ ਹੂੰ
ਹਾਂ, ਬਟ ਵਿਆਹ ਵਿਆਹ ਨਹੀਂ ਸੀ ਨਾ ਫਿਲਮ ਦੇ ਵਿੱਚ, ਸੋ ਅਸੀਂ ਦੇਖਿਆ ਵੀ ਨਹੀਂ।
ਉਹਨਾਂ ਚੀਜ਼ਾਂ ਵਾਸਤੇ। ਵਿਆਹ ਨਹੀਂ ਸੀ, ਮਤਲਬ ਫੰਕਸ਼ਨਸ ਆਪਾਂ ਜਿਹੜੇ ਅਟੈਂਡ ਕੀਤੇ ਨੇ ਉਹ ਆਲਮੋਸਟ ਸੇਮ ਹੀ ਆ।
ਮਤਲਬ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੋਣਾ। ਆਪਾਂ ਜਿਹੜਾ ਬਾਹਰ ਟੈਂਟ ਲਾਇਆ ਸੀ ਇੱਕ ਵਾਰੀ ਜਦੋਂ ਮੰਤਰੀ ਨੇ ਆਉਣਾ ਸੀ ਕਿਸੇ ਨੇ, ਜਾਂ ਜਾਗਰਨ ਦਾ ਸੀਗਾ ਬਾਹਰ ਰਾਮਲੀਲਾ ਦਾ, ਰਾਮਲੀਲਾ ਦਾ ਸੀ ਬਾਹਰ ਦਾ, ਜਿਹੜਾ ਆਪਣੇ ਘਰ ਦਾ ਜਿੱਥੇ ਆਪਾਂ ਡਾਂਸ ਕਰ ਰਹੇ ਹਾਂ ਸੈਲੀਬ੍ਰੇਸ਼ਨ ਵਾਲਾ, ਉਹ same he activities almost almost.
ਹਾਂ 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 ਰਾਮਲੀਲਾ ਸੀਗੀ। That is D J, ਹਾਂ, DJ C.
D J ਦਾ ਬਹੁਤ ਰਿਵਾਜ ਆ ਉੱਥੇ ਦੂਜਾ।
ਡੀਜੇ ਦਾ ਬੜਾ, ਡਾਂਸ ਦਾ ਵੀ ਫਰਕ ਹੈਗਾ, ਜਿਹੜੇ ਉੱਥੇ ਡਾਂਸ ਕਰਦੇ।
ਹੂੰ
ਅੱਜ ਵੀ ਮੈਂ ਤਾਂ ਇੱਕ ਵਿਆਹ ਤੇ ਗਿਆ, ਉੱਥੇ ਤਾਂ ਪੂਰੇ ਲੰਮੇ ਪੈ ਪੈ ਕੇ ਡਾਂਸ ਕਰਦੇ ਨੇ। ਮੈਂ ਵਿਆਹ
ਅੱਛਾ,
ਜੀ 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 ਨਾਗਣ
ਦੇਖੇ ਉਹਨਾਂ ਦੇ,
ਵੈਸੇ
ਡਾਂਸ
ਜਮਾਂ ਲੱਗ ਨਾਗਨ ਸਟਾਈਲ ਵਾਲ ਚੱਲਦਾ ਉੱਥੇ।
ਨਾ ਨੱਚਣਾ ਤਾਂ ਬੰਦੇ ਨੂੰ ਖੁੱਲ ਕੇ ਹੀ ਚਾਹੀਦਾ ਆ, ਸੋ ਜੇ ਉੱਥੇ ਕਰ ਰਹੇ ਆ।
ਖੁੱਲ ਕੇ ਚਾਹੀਦਾ ਭਾਜੀ ਮੇਰੇ ਹਿਸਾਬ ਨਾਲ। ਨੱਚਣ ਨੱਚਣ 'ਚ ਸ਼ਰਮ ਨਹੀਂ ਚਾਹੀਦੀ ਉਹਦੇ 'ਚ, ਫਿਰ ਤੁਸੀਂ ਸਫਿਸਟੀਕੇਟਡ ਨਾ ਰਹੋ। ਫਿਰ ਜਦੋਂ ਦਿਲ ਦਿਲ ਖੋਲ ਕੇ ਨੱਚਣਾ, ਫਿਰ ਦਿਲ ਖੋਲ ਕੇ ਨੱਚੋ।
ਤੁਹਾਡੇ ਗਾਣੇ ਚੱਲੇ ਉੱਥੇ ਬਹੁਤ। ਇੱਕ ਕਹਿੰਦੇ ਉੱਥੇ ਅਸੀਂ ਆਪਦਾ ਗਾਣਾ ਲਾਉਣ ਦੀ ਕੋਸ਼ਿਸ਼ ਕੀਤੀ, ਚਲੋ ਅਸੀਂ ਪੰਜਾਬ ਤੋਂ ਗਏ, ਕਹਿੰਦੇ ਨਾ ਨਾ ਨਾ, ਇੱਥੇ ਤਾਂ ਗਿੱਪੀ ਜਾਂ ਤੁਹਾਡਾ ਨਾਮ ਸਪੈਸ਼ਲ, ਕਹਿੰਦੇ ਉਹਨਾਂ ਦੇ ਗਾਣੇ ਚੱਲਣਗੇ, ਤੇ ਫਿਰ ਡਾਂਸ ਨਾ ਪੰਜਾਬੀ ਨਹੀਂ ਸੀ, ਮਤਲਬ ਲੇਟ ਲੇਟ ਕੇ।
ਬਹੁਤ ਆ। ਹੁਣ ਸਾਡੀ ਫਿਲਮ ਦਾ ਇੱਕ ਗਾਣਾ ਅਸੀਂ ਰਿਲੀਜ਼ ਕੀਤਾ ਜਾਟ ਨਹੀਂ, ਰੈਡੀ ਸ਼ੈਡੀ ਹੋ ਕੇ ਹੁਣ ਆਈ ਆਈ ਰੇ ਜਾਟ ਨਹੀਂ, ਫੁੱਲ ਆਈ ਰੇ ਜੱਟ ਨਹੀਂ।
ਹੂੰ ਹੂੰ
ਸੋ ਉਹ ਮਤਲਬ ਹੁਣ ਜਿਵੇਂ ਉੱਥੇ ਮਤਲਬ ਭੋਜਪੁਰੀ ਗਾਣੇ ਵੀ ਬਹੁਤ ਚੱਲਦੇ ਨੇ, ਹਰਿਆਣਵੀ ਮਿਊਜ਼ਿਕ ਭਾਜੀ ਕੋਵਿਡ ਤੋਂ ਬਾਅਦ ਚ ਬਹੁਤ ਜ਼ਿਆਦਾ ਵੱਡਾ ਹੋ ਗਿਆ।
ਬਿਲਕੁਲ। ਹੂੰ
ਰਾਈਟ now ਮਤਲਬ ਟੌਪ ਦੀਆਂ ਦੋ ਤਿੰਨ ਇੰਡਸਟਰੀਜ਼ ਦੇ ਵਿੱਚੋਂ ਜਿਹੜਾ ਹਰਿਆਣਵੀ ਮਿਊਜ਼ਿਕ ਆਉਂਦਾ ਆ, ਮਤਲਬ ਸਟ੍ਰੀਮ ਮਾਈਟ ਵੀ ਸ਼ਾਇਦ ਘੱਟ ਹੁੰਦਾ ਹੋਊਗਾ, ਪਰ YouTube ਤੇ ਤੁਸੀਂ ਮਤਲਬ ਐਂ ਲਾ ਲਓ ਵੀ ਅੱਗ ਲੱਗੀ ਪਈ ਆ।
ਹੂੰ ਹੂੰ।
ਸਟ੍ਰੀਮ ਵੀ day by day, day by day, day by day quality ਵਧੀਆ ਹੋਈ ਜਾਣੀ, ਹੋਈ ਜਾਣੀ, ਹੋਈ ਜਾਣੀ। ਫਿਰ ਉਸ ਤੋਂ ਬਾਅਦ ਚੋਂ ਮਤਲਬ ਟੌਪ ਦੀਆਂ ਲੈਂਗੁਏਜਸ ਦੇ ਵਿੱਚੋਂ ਹਰਿਆਣਵੀ ਮਿਊਜ਼ਿਕ ਆ ਜਾਣਾ ਆਪਣਾ।